ਤੁਹਾਡਾ ਇਸ ਵੀਡੀਓ ਦੇ ਵਿੱਚ ਧੰਨਵਾਦ ਆ। ਜਿਹੜੇ ਨਵੇਂ ਮੁੰਡੇ ਨੇ ਤੇ ਉਹਨਾਂ ਦੇ ਲਈ ਇਹ ਨਿਯਮ ਤੇ ਇਹ ਗੱਲਾਂ ਮੈਂ ਤੁਹਾਨੂੰ ਅੱਠ ਨੌ ਨੇ ਜਿਹੜੀਆਂ ਦੱਸਣ ਲੱਗਿਆ ਤੇ ਆਪਣੇ ਲਈ ਨਵੇਂ ਬੰਦਿਆਂ ਲਈ ਬਹੁਤ ਜ਼ਰੂਰੀ ਆ। ਸਭ ਤੋਂ ਪਹਿਲੀ ਗੱਲ, ਅਗਰ ਤੁਸੀਂ ਨਵੇਂ ਆਏ ਹੋ, ਤੁਹਾਨੂੰ ਦੋ ਮਹੀਨੇ, ਤਿੰਨ ਮਹੀਨੇ ਜਾਂ ਚਾਰ ਜਾਂ ਛੇ ਮਹੀਨੇ ਆਏ ਨੂੰ ਹੋਏ ਨੇ, ਤੁਹਾਡੇ ਕੋਲੇ ਜਿੰਨਾ ਚਿਰ ਵੀਜ਼ਾ ਅੱਠ ਮਹੀਨੇ ਦਾ ਜਾਂ ਨੌ ਮਹੀਨੇ ਦਾ, ਤੁਸੀਂ ਕਦੇ ਵੀ ਕੋਈ ਮਾਰਕੀਟ ਦੇ ਵਿੱਚ ਬਿਨਾਂ ਕਾਗਜ਼ ਤੋਂ ਨਹੀਂ ਜਾ ਸਕਦੇ। ਅਗਰ ਤੁਸੀਂ ਜਾਂਦੇ ਹੋ, ਤੁਹਾਡਾ ਵੀਜ਼ਾ ਪਿਆ, ਫਿਰ ਸ਼ਾਇਦ ਹੋ ਸਕਦਾ ਕਿ ਤੁਹਾਡੇ ਨਾਲ ਪੜ੍ਹਿਆ ਲਿਖਿਆ ਬੰਦਾ ਹੋਵੇ, ਤੁਹਾਡਾ ਬਚਾਅ ਹੋ ਜੇ। ਅਦਰਵਾਈਜ਼ ਤੁਸੀਂ ਜਿੰਨਾ ਚਿਰ ਵੀਜ਼ਾ ਤੁਹਾਡਾ ਹੈਗਾ ਜਾਂ ਤੁਹਾਡੇ ਕੋਲ ਕੋਈ ਕਾਗਜ਼ ਪੱਤਰ ਨਹੀਂ ਹੁੰਦਾ ਉੱਦਾਂ ਦਾ, ਤੁਹਾਨੂੰ ਇੱਥੇ ਰਹਿਣ ਦੀ ਇਜਾਜ਼ਤ ਨਹੀਂ ਹੁੰਦੀ। ਵੀਜ਼ਾ ਜਿੰਨਾ ਚਿਰ ਹੁੰਦਾ ਉਨਾ ਚਿਰ ਤਾਂ ਹੁੰਦੀ ਆ ਅਤੇ ਉਦੋਂ ਬਾਅਦ 'ਚ ਨਹੀਂ ਹੁੰਦੀ। ਤੁਸੀਂ ਆਪਣੇ ਮਨ ਦੇ ਵਿੱਚ ਡਰ ਲੈ ਕੇ ਜ਼ਰੂਰ ਕਿਤੇ ਨਾ ਕਿਤੇ ਕੰਮ 'ਤੇ ਜਾਓ, ਘਰੇ ਰਵੋ, ਜ਼ਿਆਦਾ ਬਾਹਰ ਨਿਕਲਣ ਦੀ ਕੋਈ ਜ਼ਰੂਰਤ ਨਹੀਂ। ਅਤੇ ਦੂਜੀ ਗੱਲ, ਜੇ ਤੁਸੀਂ ਸੜਕ ਜਾਂ ਪਾਰਕ ਦੇ ਵਿੱਚ ਕਿਤੇ ਤੁਸੀਂ ਕੂੜਾ ਸਿੱਟਦੇ ਹੋ, ਕਈ ਬੰਦੇ ਹੁੰਦੇ ਨੇ ਇੱਦਾਂ ਦੇ, ਵੈਸੇ ਤਾਂ ਪੰਜਾਬੀ ਬੰਦੇ ਬਹੁਤ ਘੱਟ ਨੇ ਅਤੇ ਬਾਕੀ ਹੋਰ ਕਈ ਦੇਸ਼ਾਂ ਦੇ ਲੋਕ ਨੇ ਜਿਹੜੇ ਕੀ ਕਰਦੇ ਨੇ, ਕੂੜਾ ਸਿੱਟ ਜਾਂਦੇ ਆ ਪਾਰਕਾਂ ਦੇ ਵਿੱਚ, ਫੁੱਟਪਾਥ 'ਤੇ। ਮਾੜਾ ਮੋਟਾ ਕੂੜਾ ਉਹਨਾਂ ਕੋਲੇ ਹੁੰਦਾ, ਬੋਤਲਾਂ ਵਗੈਰਾ ਉਹ ਰੱਖ ਜਾਂ। ਤੁਸੀਂ ਵਿਚਰਦੇ ਹੋ ਜਦੋਂ ਇਹ ਪਿੰਡਾਂ ਦੇ ਵਿੱਚ ਵਿਚਰੋਗੇ ਤਾਂ ਤੁਹਾਨੂੰ ਜਿਹੜੀਆਂ ਗੱਲਾਂ ਨੇ, ਸੋਰੀ, ਤੁਹਾਨੂੰ ਜਿਹੜੇ ਇਹ ਨਿਯਮ ਨੇ ਪਤਾ ਲੱਗਣੇ ਸ਼ੁਰੂ ਹੋਣਗੇ ਵੀ ਕਿਸੇ ਨੇ ਬੋਤਲ ਸਿੱਟੀ ਆ, ਕਿਸੇ ਨੇ ਕੂੜਾ ਸਿੱਟਿਆ, ਕਿਸੇ ਨੇ ਰੈੱਡ ਬੁੱਲ ਪੀਤੀ ਆ, ਉਹ ਪਈ ਆ, ਕਿਸੇ ਨੇ ਬੀਅਰ ਪੀਤੀ ਆ, ਬੋਤਲ ਸਿੱਟੀ ਪਈ ਆ। ਇਹ ਸੁੰਨ ਸੁੰਨ ਸੁਨਾਨ ਜਿਹੜੀਆਂ ਥਾਵਾਂ ਹੁੰਦੀਆਂ ਉੱਥੇ ਇੱਦਾਂ ਦਾ ਕੁਛ ਹੁੰਦਾ। ਕਦੇ ਵੀ ਤੁਸੀਂ ਇਹ ਕੂੜਾ ਜਿਹੜਾ ਸੜਕ ਜਾਂ ਪਾਰਕ ਦੇ ਵਿੱਚ ਰੱਖ ਕੇ ਨਹੀਂ ਜਾਣਾ। ਜੇ ਤੁਸੀਂ ਖਾਂਦੇ ਪੀਂਦੇ ਹੋ ਤਾਂ ਉਹ ਚੱਕ ਕੇ ਡਸਟਬਿਨ ਰੈਸਟੋਰੈਂਟ ਦੇ ਸਾਹਮਣੇ ਜਾਂ ਕਿਤੇ ਵੀ ਕੋਈ ਵੀ ਚੀਜ਼ ਇੱਦਾਂ ਦਾ ਡਸਟਬਿਨ ਪਏ ਨੇ, ਤੁਸੀਂ ਉਹਦੇ ਵਿੱਚ ਰੱਖ ਸਕਦੇ ਹੋ। ਅਤੇ ਇਹ ਅਗਰ ਜੇ ਤੁਸੀਂ ਨਹੀਂ ਰੱਖਦੇ ਤਾਂ ਤੁਹਾਨੂੰ ਸੌ ਤੋਂ ਪਲੱਸ ਪੰਜ ਸੌ ਰੁਪਏ ਤੱਕ ਤੁਹਾਨੂੰ ਮੋਹਲਤ ਆ ਔਰ ਜੁਰਮਾਨਾ ਹੋ ਸਕਦਾ। ਅਤੇ ਅਗਲੀ ਗੱਲ, ਬਿਨਾਂ ਟਿਕਟ ਤੋਂ ਬੱਸ ਅਗਰ ਟ੍ਰੇਨ ਦੇ ਵਿੱਚ ਤੁਸੀਂ ਸਫ਼ਰ ਕਰਦੇ ਹੋ, ਫੜੇ ਜਾਂਦੇ ਹੋ, ਤਾਂ ਤੁਹਾਡੀ ਜਿਹੜੀ ਬੱਸ ਦਾ ਜਿਹੜਾ ਕਿਰਾਇਆ ਵਾ, ਦੋ ਰੁਪਈਏ ਟਿਕਟ ਹੁੰਦੀ ਆ, ਤੁਹਾਨੂੰ ਚਾਲੀ ਜਾਂ ਪੰਤਾਲੀ ਰੁਪਈਏ ਜੁਰਮਾਨਾ ਹੋ ਸਕਦਾ। ਅਗਰ ਤੁਸੀਂ ਬੱਸ ਜਾਂ ਟਰੇ ਟ੍ਰੇਨ ਰੇਲ ਦੇ ਵਿੱਚ ਤੁਸੀਂ ਸਫ਼ਰ ਕਰਦੇ ਹੋ ਬਿਨਾਂ ਟਿਕਟ ਤੋਂ ਤਾਂ ਤੁਹਾਨੂੰ ਦੋ ਸੌ ਤੋਂ ਲੈ ਕੇ ਢਾਈ ਸੌ ਦੇ ਵਿੱਚ ਵਿੱਚ ਜੁਰਮਾਨਾ ਹੁੰਦਾ, ਮੋਹਲਤਾਂ ਹੁੰਦਾ। ਅਗਰ ਤੁਸੀਂ ਟਾਈਮ 'ਤੇ ਜ ਦੋ ਸੌ ਰੁਪਈਆ ਜੁਰਮਾਨਾ ਦੇ ਦਿੰਦੇ ਹੋ, ਤੁਹਾਨੂੰ ਇੱਕ ਰਸੀਦ ਲੰਬੀ ਕੱਢ ਕੇ ਦੇ ਦੇਣਗੇ। ਅਗਰ ਤੁਹਾਡੇ ਕੋਲ ਢਾਈ ਸੌ ਰੁਪਈਆ, ਢਾਈ ਸੌ ਯੂਰੋ ਨਹੀਂ ਹੈਗਾ ਤਾਂ ਤੁਹਾਡਾ ਪਾਸਪੋਰਟ ਲੈਣਗੇ, ਤੁਹਾਡੇ ਪਾਸਪੋਰਟ ਤੋਂ ਨੰਬਰ ਉਹ ਇੱਕ ਫਿਲ ਕਰ ਦੇਣਗੇ ਆਪਣੇ ਡਾਕੂਮੈਂਟ ਦੇ ਵਿੱਚ। ਜਦੋਂ ਤੁਸੀਂ ਇੰਡੀਆ ਜਾਓਗੇ ਦੋ ਸਾਲ ਜਾਂ ਚਾਰ ਸਾਲ ਬਾਅਦ, ਤੁਹਾਡਾ ਉਹ ਜਿਹੜਾ ਦੋ ਸੌ ਰੁਪਈਆ ਜੁਰਮਾਨਾ ਹੋਇਆ ਉਹ ਤੁਹਾਡਾ ਵਧੀ ਜਾਣਾ, ਰੁਪਈਆ, ਦੋ ਰੁਪਈਏ, ਤਿੰਨ ਰੁਪਈਏ, ਚਾਰ ਰੁਪਈਏ ਇੱਦਾਂ ਵਧੀ ਜਾਂਦੇ ਆ। ਦੋ ਸਾਲ ਦੇ ਵਿੱਚ ਵਿੱਚ ਤੁਸੀਂ ਲਾ ਲਓ ਹਿਸਾਬ, ਜੇ ਹੁਣ ਦੋ ਸੌ ਆ ਤਾਂ ਹੋ ਸਕਦਾ ਹਜ਼ਾਰ ਦੇ ਪਲੱਸ ਹੋ ਜਾਵੇ। ਇਸ ਕਰਕੇ ਇਹਨਾਂ ਚੀਜ਼ਾਂ ਤੋਂ ਡਰਨਾ। ਕਈ ਬੰਦੇ ਤੁਹਾਨੂੰ ਹੁੰਦੇ ਆ ਹੈ ਨਾ, ਬਹਿ ਜਾ ਬਹਿ ਜਾ, ਕੋਈ ਗੱਲ ਨਹੀਂ ਬਾਈ, ਇੱਥੇ ਕੋਈ ਨਹੀਂ ਦੇਖਦਾ, ਸਵੇਰੇ ਸਵੇਰੇ ਨਹੀਂ ਹੁੰਦਾ ਕੋਈ, ਤੂੰ ਬੈਠਾ ਰਹਿ, ਕੋਈ ਚੱਕਰ ਨਹੀਂ। ਇੱਦਾਂ ਦੇ ਬੰਦੇ, ਕਿਸੇ ਦੀਆਂ ਗੱਲਾਂ 'ਚ ਨਹੀਂ ਆਉਣਾ।
ਕਿਤੋਂ ਵੀ ਤੁਸੀਂ ਜਦੋਂ ਤੁਸੀਂ ਬੱਸ ਚੜ੍ਹਨਾ ਜਾਂ ਟ੍ਰੇਨ ਚੜ੍ਹਨਾ, ਕਿਤੇ ਵੀ ਜਾਣਾ ਜਾਂ ਲੋਕਲ ਬੱਸ ਲੈਣੀ ਹੈ, ਜਿਵੇਂ ਤੁਸੀਂ ਕਿਸੇ ਕਸਤੂਰੇ ਜਾਣਾ ਅਤੇ ਛੋਟੀ ਮੋਟੀ ਜਗ੍ਹਾ 'ਤੇ ਜਾਣਾ, ਤੁਸੀਂ ਕਿਤੋਂ ਪੁੱਛ ਕੇ ਗੂਗਲ 'ਤੇ ਟਰਾਂਸਲੇਟ ਕਰਕੇ ਵੀ ਇੱਥੋਂ ਟਿਕਟ ਕਿੱਥੋਂ ਮਿਲਦੀ ਆ, ਗੂਗਲ 'ਤੇ ਸਰਚ ਕਰੋ ਟਿਕਟ ਨੂੰ ਕੀ ਕਹਿੰਦੇ ਆ, ਦੁਕਾਨ ਨੂੰ ਕੀ ਕਹਿੰਦੇ ਆ, ਜਲਦੀ ਜਲਦੀ ਸਰਚ ਕਰਕੇ ਤੁਸੀਂ ਟਿਕਟ ਵਾਲੀ ਜਗ੍ਹਾ ਲੱਭੋ ਅਤੇ ਦੋ ਢਾਈ ਰੁਪਈਏ ਤਿੰਨ ਰੁਪਈਏ ਦੀ ਟਿਕਟ ਹੁੰਦੀ ਹੈ ਛੋਟੇ ਮਤਲਬ ਲੋਕਲ ਏਰੀਏ ਦੀ। ਤੁਸੀਂ ਉਹ ਟਿਕਟ ਤੋਂ ਖੁੰਝਣਾ ਨਹੀਂ ਕਦੇ ਵੀ। ਅਤੇ ਅਗਲੀ ਗੱਲ, ਜਦੋਂ ਤੁਸੀਂ ਟਿਕਟ ਲੈਣੀ ਆ ਤਾਂ ਉਹ ਟਿਕਟ ਤੁਹਾਡੀ ਇੱਕ ਡੱਬੇ ਜਿਹੇ ਵਿੱਚ ਪੈਂਦੀ ਹੁੰਦੀ ਆ ਅਤੇ ਉਹਦੇ 'ਤੇ ਤੁਹਾਡੀ ਤਰੀਕ ਲਿਖੀ ਜਾਂਦੀ ਹੈ, ਤਰੀਕ ਔਰ ਟਾਈਮ ਲਿਖਿਆ ਜਾਂਦਾ। ਉਹ ਤੁਸੀਂ ਜ਼ਰੂਰ ਸਪੈਨ ਕਰਨੀ, ਸਕੈਨ ਕਰਨੀ ਆ। ਜਦੋਂ ਤੁਸੀਂ ਸਕੈਨ ਕਰ ਲੈਂਦੇ ਹੋ, ਤੁਹਾਨੂੰ ਫਿਰ ਕੋਈ ਡਰ ਨਹੀਂ ਹੁੰਦਾ। ਅਗਰ ਸਕੈਨ ਵੀ ਨਹੀਂ ਕਰਦੇ, ਫਿਰ ਵੀ ਕੋਈ ਨਾ ਕੋਈ ਪੰਗਾ ਪੈ ਸਕਦਾ। ਜਿਹੜੇ ਤੁਹਾਨੂੰ ਬੰਦੇ ਇੱਦਾਂ ਕਹਿੰਦੇ ਬਾਈ ਕੁਛ ਨਹੀਂ ਹੁੰਦਾ, ਆ ਤਾਂ ਜਾਣਾ, ਬੈਠਾ ਰਹਿ, ਕੋਈ ਨਹੀਂ ਇੱਥੇ ਆਉਂਦਾ, ਉਹਨਾਂ ਦੀ ਗੱਲ ਕਿਸੇ ਦੀ ਮੰਨਣੀ ਨਹੀਂ। ਤੁਸੀਂ ਆਪਣਾ ਜਿਹੜਾ ਫਰਜ਼ ਆ ਪੂਰਾ ਨਿਭਾਉਣਾ, ਇੱਥੇ ਦਾ ਰੂਲ ਆ। ਤੁਹਾਡੀ ਤੁਹਾਡਾ ਜਿਹੜਾ ਜੁਰਮਾਨਾ ਪੰਜਾਹ ਸੱਠ ਰੁਪਏ ਹੋ ਸਕਦਾ। ਅਤੇ ਅਗਲੀ ਜਿਹੜੀ ਹੈਗੀ ਆ ਜਾਣਕਾਰੀ, ਸ਼ਰਾਬ ਪੀ ਕੇ ਉੱਚੀ ਨਹੀਂ ਬੋਲਣਾ। ਟ੍ਰੇਨ ਦੇ ਵਿੱਚ ਬੈਠੇ ਹੋ, ਟ੍ਰੇਨ ਦੇ ਵਿੱਚ, ਬੱਸ ਦੇ ਵਿੱਚ ਸ਼ਰਾਬ ਪੀ ਕੇ ਉੱਚੀ ਨਹੀਂ ਗੱਲ ਕਰਨੀ। ਇਟਾਲੀਅਨ ਲੋਕ ਪਹਿਲੀ ਗੱਲ ਤਾਂ ਤੁਹਾਡੀ ਬੇਇੱਜ਼ਤੀ ਕਰਦੇ ਆ, ਫਿਰ ਤੁਹਾਨੂੰ ਭਾਸ਼ਾ ਦੇ ਵਿੱਚ ਆਪਣੀ ਵਿੱਚ ਨਹੀਂ ਸਮਝ ਆਉਂਦੀ ਅਤੇ ਉਹ ਤੁਹਾਡੀ ਸ਼ਿਕਾਇਤ ਕਰਦੇ ਆ। ਅਗਰ ਤੁਹਾਨੂੰ ਫਿਰ ਵੀ ਨਹੀਂ ਸਮਝ ਆਉਂਦੀ, ਫਿਰ ਤੁਹਾਨੂੰ ਬੱਸ ਦੇ ਵਿੱਚੋਂ ਲਾਹ ਵੀ ਸਕਦੇ, ਤੁਹਾਨੂੰ ਜੁਰਮਾਨਾ ਵੀ ਹੋ ਸਕਦਾ ਉੱਚੀ ਬੋਲਣ 'ਤੇ। ਉੱਚੀ ਬੋਲਣ 'ਤੇ ਜਿਹੜਾ ਜੁਰਮਾਨਾ ਹੈ, ਜਿਵੇਂ ਬੰਦਾ ਕਹਿ ਦਿੰਦਾ ਵੀ ਇੱਥੇ ਸਾਨੂੰ ਡਿਸਟਰਬ, ਬੱਸ ਜਾਂ ਟ੍ਰੇਨ ਦੇ ਵਿੱਚ ਬਹਿ ਕੇ ਤੁਸੀਂ ਉੱਚੀ ਬੋਲਦੇ ਹੋ ਤਾਂ ਤੁਸੀਂ ਪਬਲਿਕ ਨੂੰ ਡਿਸਟਰਬ ਕਰਦੇ ਹੋ। ਰਾਤ ਨੂੰ ਬੱਸ ਦੇ ਵਿੱਚ ਇੱਕ ਵਾਰੀ ਮੈਂ ਸਫ਼ਰ ਕਰਦਾ ਸੀ, ਮੈਂ ਸਲੈਰਨੋ ਤੋਂ ਬਰੇਸ਼ੀਆ ਤੱਕ ਗਿਆ ਸੀ। ਉੱਥੇ ਇੱਕ ਪਾਕਿਸਤਾਨ ਦਾ ਮੁੰਡਾ ਸੀ ਅਤੇ ਮੈਂ ਉਹਨੂੰ ਹਜੇ ਕਹਿਣ ਲੱਗਿਆ ਸੀਗਾ, ਉਹਨੇ ਅੱਧਾ ਪੌਣਾ ਘੰਟਾ ਗੱਲ ਕੀਤੀ। ਰਾਤ ਦੇ ਸਾਢੇ ਬਾਰਾਂ ਇੱਕ ਵਜੇ 'ਤੇ ਸਾਰੇ ਲੋਕ ਬੱਸ ਦੇ ਵਿੱਚ ਸੁੱਤੇ ਪਏ, ਉਹ ਉੱਚੀ ਉੱਚੀ ਆਪਦੇ ਆਪਦੀ ਭਾਸ਼ਾ ਦੇ ਵਿੱਚ ਗੱਲ ਕਰੀ ਗਿਆ ਸੀ। ਤਾਂ ਵੈਸੇ ਪੰਜਾਬੀ ਬੋਲਦਾ, ਪਰ ਫਿਰ ਵੀ ਉਹਨੂੰ ਕਿਸੇ ਨੇ, ਅੰਗਰੇਜ਼ ਨੇ ਮਤਲਬ ਬੜੇ ਗੰਦੇ ਜਿਹੇ ਤਰੀਕੇ ਨਾਲ ਕਿਹਾ। ਪਹਿਲਾਂ ਪਿਆਰ ਨਾਲ ਕਿਹਾ, ਨਹੀਂ ਮੰਨਿਆ ਉਹ। ਉਹਨੇ ਆਪਦੀ ਭਾਸ਼ਾ ਜਿੰਨੀ ਕੁ ਉਹਨੂੰ ਬੋਲੀ ਆਉਂਦੀ ਸੀ, ਉਹਨੇ ਕਹਿ ਤਾ ਵੀ ਮੈਂ ਕੋਈ ਨਹੀਂ, ਦੋ ਕੁ ਮਿੰਟ ਹੋਰ ਨੇ। ਅਤੇ ਫਿਰ ਉਹ ਨਹੀਂ ਹਟਿਆ ਤਾਂ ਫਿਰ ਉਹਨਾਂ ਨੇ ਉੱਚੀ ਬੋਲ ਕੇ ਕਿਹਾ। ਫਿਰ ਮਗਰ ਮਗਰ ਜਨਾਨੀ ਬੋਲੀ, ਉਹਨੇ ਬੋਲ, ਫਿਰ ਬੇਇੱਜ਼ਤੀ ਕਰਾ ਕੇ ਬੰਦਾ ਜਦੋਂ ਚੁੱਪ ਕਰਦਾ, ਫਿਰ ਉਹਦਾ ਫਾਇਦਾ ਕੀ? ਆਪਾਂ ਬਿਨਾਂ ਬੇਇੱਜ਼ਤੀ ਕਰਾਏ ਆਪ ਚੁੱਪ ਕਰਕੇ ਬਹਿ ਜਾਈਏ। ਵੈਸੇ ਵੀ ਇੱਥੇ ਦੇ ਪੜ੍ਹੇ ਲਿਖੇ ਲੋਕ ਬਹੁਤ ਨੇ, ਤੁਸੀਂ ਸਰਚ ਕਰ ਸਕਦੇ ਹੋ, ਸਮਝਦਾਰ ਲੋਕ ਨੇ, ਰੂਲ ਨੂੰ ਮੰਨਦੇ ਨੇ। ਥੋੜ੍ਹੇ ਬਹੁਤੇ ਹੋਣਗੇ ਜਿਹੜੇ ਨਹੀਂ ਮੰਨਦੇ, ਵੈਸੇ ਸਭ ਬੰਦੇ ਨਿਯਮ ਦੇ ਵਿੱਚ ਨੇ। ਬੱਸ ਦੇ, ਟ੍ਰੇਨ ਦੇ ਵਿੱਚ ਉੱਚੀ ਨਹੀਂ ਗੱਲ ਕਰਨੀ। ਅਤੇ ਫਿਰ ਅਗਲੀ ਅਗਲਾ ਰੂਲ ਇੱਥੇ ਦਾ ਹੈਗਾ, ਇੱਥੇ ਡਰਾਈਵ ਕਰਦੇ ਹੋਏ, ਵੈਸੇ ਤਾਂ ਚਲੋ ਗੱਲ ਪੱਕੇ ਬੰਦਿਆਂ ਲਈ ਆ, ਉਹਨਾਂ ਨੂੰ ਤਾਂ ਚਲੋ ਪਤਾ ਹੀ ਆ ਵੀ ਡਰਾਈਵ ਕਰਦੇ ਹੋਏ ਜੇ ਫੋਨ 'ਤੇ ਗੱਲ ਕਰਦੇ ਆ ਤਾਂ ਇੱਕ ਸੌ ਪੈਂਹਠ ਯੂਰੋ ਜਾਂ ਦੋ ਸੌ ਯੂਰੋ ਉਹਨਾਂ ਨੂੰ ਜੁਰਮਾਨਾ ਹੁੰਦਾ ਆ। ਹੁਣ ਆ ਗਈ ਜਿਹੜੀ ਗੱਲ ਆ ਅਣਜਾਣ ਬੰਦਿਆਂ ਲਈ। ਤੁਸੀਂ ਅਗਰ ਕਿਸੇ ਰੋਡ 'ਤੇ, ਸੜਕ 'ਤੇ ਜਿੱਥੇ ਪਬਲਿਕ ਜ਼ਿਆਦਾ, ਉੱਥੇ ਥੁੱਕਦੇ ਹੋ ਜਾਂ ਪਾਰਕ ਦੇ ਵਿੱਚ ਰਾਤ ਨੂੰ ਮੂੰਹ ਹਨੇਰੇ ਕੋਈ ਬੰਦਾ ਪਿਸ਼ਾਬ ਕਰਦਾ, ਅਤੇ ਉਹਨੂੰ ਤਿੰਨ ਸੌ ਤੋਂ ਲੈ ਕੇ ਪੈਂਤੀ ਸੌ ਯੂਰੋ ਤੱਕ ਜਿਹੜਾ ਜੁਰਮਾਨਾ ਹੁੰਦਾ। ਅਤੇ ਤੁਸੀਂ ਲੋਕਾਂ ਦਾ ਸੁਣ ਵੀ ਸਕਦੇ ਹੋ, ਕਿਸੇ ਨਾ ਕਿਸੇ ਦਾ ਜੁਰਮਾਨਾ ਹੋਇਆ ਹੋਣਾ ਜਿੱਥੇ ਤੁਸੀਂ ਰਹਿੰਦੇ ਹੋ, ਪੁਰਾਣੇ ਬੰਦਿਆਂ ਤੋਂ ਪੁੱਛ ਸਕਦੇ ਹੋ। ਇਹ ਗੱਲਾਂ ਤੁਸੀਂ ਗੂਗਲ 'ਤੇ ਸਰਚ ਕਰਕੇ ਦੇਖ ਸਕਦੇ ਹੋ, ਇਹ ਰੀਅਲ ਨੇ। ਮੈਂ ਵੀ ਗੂਗਲ 'ਤੇ ਸਰਚ ਕਰਕੇ ਲਿਖੀਆਂ ਨੇ, ਫਿਰ ਮੈਂ ਵੀਡੀਓ ਬਣਾ ਰਿਹਾ ਇਸ ਟਾਈਮ। ਆਪਦੇ ਕੋਲ ਆਪਾਂ ਕੁਛ ਵੀ ਨਹੀਂ, ਪਹਿਲਾਂ ਗੂਗਲ 'ਤੇ ਸਰਚ ਕੀਤੀ, ਫਿਰ ਪੁੱਛਿਆ।
ਇੱਕ ਬੰਦੇ ਦਾ ਪੈਂਤੀ ਸੌ ਜੁਰਮਾਨਾ ਜ਼ਰੂਰ ਹੋਇਆ ਸੀ, ਇਹ ਇੱਕ ਪੱਕੀ ਗੱਲ ਆ। ਅੱਛਾ, ਜੇ ਕਿਤੇ ਤੁਸੀਂ ਬੈਠੇ ਹੋ, ਫੁੱਟਪਾਥ 'ਤੇ ਬੈਠੇ ਹੋ ਜਾਂ ਪਾਰਕ 'ਚ ਬੈਠੇ ਹੋ, ਕਈ ਬੰਦੇ ਨੂੰ ਮਤਲਬ ਜ਼ੁਕਾਮ ਦੀ ਪ੍ਰੋਬਲਮ ਹੁੰਦੀ ਆ ਜਾਂ ਕੋਈ ਦਿਲ ਘਬਰਾਉਂਦਾ, ਕੁਛ ਵੀ ਪ੍ਰੋਬਲਮ ਆ, ਤੁਸੀਂ ਥੁੱਕਦੇ ਹੋ ਜਾਂ ਉਲਟੀ ਕਰਦੇ ਹੋ ਜਾਂ ਉੱਥੇ ਕਿਤੇ ਪਿਸ਼ਾਬ ਕਰਦੇ ਹੋ ਖਾ ਪੀ ਕੇ, ਜੇ ਤੁਹਾਨੂੰ ਕੋਈ ਪੁਲਿਸ ਵਾਲਾ ਜਾਂ ਕੋਈ ਹੋਰ ਬੰਦਾ ਦੇਖ ਲੈਂਦਾ, ਉੱਥੇ ਤੁਹਾਨੂੰ ਜੁਰਮਾਨਾ ਪੈਂਤੀ ਸੌ ਤਿੰਨ ਸੌ ਦੇ ਨੇੜੇ ਤੇੜੇ ਹੋ ਸਕਦਾ। ਇਹ ਚੀਜ਼ ਦਾ ਵੀ ਤੁਸੀਂ ਖਾਸ ਧਿਆਨ ਰੱਖਣਾ, ਜਿਹੜੇ ਇੱਥੇ ਦੇ ਨਿਯਮ ਨੇ ਇਹ। ਅਤੇ ਫਿਰ ਅੱਗੋਂ ਆ ਗਿਆ ਅਗਲੀ ਅਗਲੀ ਗੱਲ ਆ ਗਈ ਪਲਾਸਟਿਕ। ਪਲਾਸਟਿਕ ਗਲਾਸ ਜਾਂ ਖਾਣ ਵਾਲੀ ਪੀਣ ਵਾਲੀ ਕੋਈ ਵੀ ਚੀਜ਼, ਜਿੱਦਾਂ ਲਾ ਲਓ ਤੁਸੀਂ ਸਟਾਰਬਕ ਤੋਂ ਕੋਈ ਵੀ ਚੀਜ਼ ਲਈ, ਜਿੱਦਾਂ ਕੋਈ ਗਲਾ ਸਟਾਰਬਕ ਐਗਜੈਂਪਲ ਦੇ ਦਿੰਦਾ ਮੈਂ, ਸਟਾਰਬਕ ਦਾ ਜਿਵੇਂ ਇੱਕ ਸਾਢੇ ਕੁ ਤਿੰਨ ਯੂਰੋ ਦਾ ਇੱਥੇ ਕੌਫੀ ਮਿਲਦੀ ਹੈ, ਕੋਲਡ ਕੌਫੀ, ਉਹ ਪੀ ਕੇ ਬੰਦਾ ਨਾ ਵੈਸੇ ਹੀ ਸੁੱਟ ਦਿੰਦੇ ਆ, ਆਪਾਂ ਉੱਥੇ ਸੁੱਟ ਦਿੰਦੇ ਇੰਡੀਆ। ਅਤੇ ਇੱਥੇ ਦੇ ਜਿਹੜੇ ਰੂਲ ਨੇ, ਅਗਰ ਤੁਸੀਂ ਪਾਰਕ ਦੇ ਵਿੱਚ ਬਹਿ ਕੇ ਕੋਈ ਵੀ ਚੀਜ਼ ਸਿੱਟਦੇ ਹੋ ਤਾਂ ਤੁਹਾਨੂੰ ਅਗਰ ਕੋਈ ਪੁਲਿਸ ਵਾਲਾ ਜਾਂ ਕੋਈ ਹੋਰ ਬੰਦਾ ਦੇਖਦਾ ਅਤੇ ਉਸ ਚੀਜ਼ ਦਾ ਜੁਰਮਾਨਾ ਤੁਹਾਨੂੰ ਡੇਢ ਸੌ ਤੋਂ ਲੈ ਕੇ ਪਲੱਸ ਦੋ ਸੌ ਜਾਂ ਢਾਈ ਸੌ ਹੋ ਸਕਦਾ, ਵੀ ਤੂੰ ਪਬਲਿਕ ਸਿਟੀ ਦੇ ਵਿੱਚ ਕਹਿ ਦਈਏ ਜਾਂ ਪਬਲਿਕ ਪਲੇਸ ਦੇ ਵਿੱਚ ਗੰਦ ਪਾਇਆ, ਉਸ ਤੁਹਾਨੂੰ ਜਿਹੜਾ ਕਾਨੂੰਨੀ ਕਾਰਵਾਈ, ਤਾਂ ਕਾਨੂੰਨੀ ਕਾਰਵਾਈ ਦਾ ਵੈਸੇ ਪਤਾ ਨਹੀਂ, ਬਟ ਫਿਰ ਵੀ ਤੁਹਾਨੂੰ ਜੁਰਮਾਨਾ ਜ਼ਰੂਰ ਹੋ ਸਕਦਾ। ਇਹ ਚੀਜ਼ ਤੋਂ ਤੁਸੀਂ ਬਾਕੀ ਲੋਕਾਂ ਤੋਂ ਅਵੇਅਰ ਹੋ ਕੇ ਚੱਲਣਾ। ਅਤੇ ਅਗਲੀ ਜਿਹੜੀ ਹੈਗੀ ਲਾਸਟ ਗੱਲ, ਫੁੱਟਪਾਥ 'ਤੇ ਬੈਠੇ ਹੋ ਜਾਂ ਕਿਸੇ ਪਾਰਕ ਦੇ ਵਿੱਚ ਬੈਠੇ ਹੋ, ਉੱਥੇ ਬਹਿ ਕੇ ਕੋਈ ਵੀ ਬੰਦਾ ਬੀਅਰ ਪੀਂਦਾ, ਸ਼ਰਾਬ ਪੀਂਦਾ, ਨਸ਼ਾ ਕਰਦਾ। ਨਸ਼ਾ ਕਰਨ ਦੇ ਅਲੱਗ ਅਲੱਗ ਤਰੀਕੇ ਹੁੰਦੇ ਆ। ਇੱਥੇ ਬਹੁਤ ਲੋਕ ਨੇ ਜਿਹੜੇ ਨਸ਼ਾ ਅਜੀਬ ਤਰੀਕੇ ਨਾਲ ਕਰਦੇ ਆ। ਕੁਛ ਤਾਂ ਆਮ ਲੋਕ ਕੰਮਾਂ 'ਤੇ ਖੜ੍ਹ ਕੇ ਬੀਅਰਾਂ ਪੀਂਦੇ ਨੇ ਛੋਟੀਆਂ, ਉਹ ਇਟਾਲੀਅਨ ਲੋਕ ਵੀ ਪੀਂਦੇ ਆ, ਬਾਰਾਂ 'ਤੇ ਖੜ੍ਹ ਕੇ ਪੀਂਦੇ ਆ। ਅਗਰ ਪਾਰਕ ਦੇ ਵਿੱਚ ਬਹਿ ਕੇ ਕੋਈ ਸਿਗਰਟਾਂ ਵਗੈਰਾ ਪੀਂਦਾ ਜਾਂ ਸ਼ਰਾਬ ਸ਼ਰੇਆਮ ਬਹਿ ਕੇ ਪੀਂਦੇ ਨੇ, ਜਿਵੇਂ ਇੰਡੀਆ ਪੰਜਾਬ ਤਾਂ ਗੱਡੀਆਂ ਡਿੱਗੀਆਂ ਖੋਲ੍ਹ ਕੇ ਪੀਂਦੇ ਰਹਿੰਦੇ ਰੋਡਾਂ 'ਤੇ, ਉੱਥੇ ਤਾਂ ਕੋਈ ਬਾਹਲੀ ਪੁੱਛ ਗਿੱਛ ਹੈ ਨਹੀਂ, ਇੱਥੇ ਜ਼ਰੂਰ ਪੁੱਛ ਗਿੱਛ ਹੈਗੀ। ਅਗਰ ਤੁਸੀਂ ਮੁੰਡਿਆਂ ਦੇ ਮਗਰ ਲੱਗ ਕੇ ਇੱਥੇ ਫੁੱਟਪਾਥ ਜਾਂ ਸੁੰਨੀ ਜਿਹੀ ਜਗ੍ਹਾ ਦੇਖ ਕੇ ਨਸ਼ਾ ਕਰਦੇ ਹੋ ਜਾਂ ਉੱਚੀ ਬੋਲਦੇ ਹੋ, ਉਹਦਾ ਜਿਹੜਾ ਤੁਹਾਨੂੰ ਜੁਰਮਾਨਾ ਸੌ ਤੋਂ ਪਲੱਸ ਢਾਈ ਸੌ ਯੂਰੋ ਦੇ ਵਿੱਚ ਵਿੱਚ ਹੋ ਸਕਦਾ। ਇਹਨਾਂ ਚੀਜ਼ਾਂ ਦਾ ਨੌ ਦਸ ਗੱਲਾਂ ਨੇ ਜਿਹੜੀਆਂ ਇਹ ਜ਼ਰੂਰ ਧਿਆਨ ਰੱਖਣਾ। ਬਾਕੀ ਜਿਹੜੇ ਅਣਜਾਣ ਬੰਦੇ ਨੇ ਉਹਨਾਂ ਨੂੰ ਇਹ ਨੌਲੇਜ ਜ਼ਿਆਦਾ ਜ਼ਰੂਰੀ ਆ, ਜਿਹੜੇ ਪੱਕੇ ਬੰਦੇ ਨੇ ਉਹਨਾਂ ਨੂੰ ਤਾਂ ਵੈਸੇ ਪਤਾ ਹੀ ਆ। ਤੁਸੀਂ ਜਦੋਂ ਵਿਚਰੋਗੇ ਇਟਲੀ 'ਚ ਬਹੁਤ ਲੋਕਾਂ ਦੀ ਥਾਂ 'ਤੇ ਜਾਂ ਬਹੁਤ ਲੋਕਾਂ ਦੇ ਵਿੱਚ, ਕੁਛ ਬੰਦੇ ਪੱਕੇ ਵੀ ਹੈਗੇ ਨੇ ਜਿਹੜੇ ਬੰਦੇ ਗਲਤੀਆਂ ਬਹੁਤ ਕਰਦੇ ਆ, ਪੱਕੇ ਬੰਦੇ ਵੀ ਲੜ ਪੈਂਦੇ ਆ ਉੱਚੀ ਉੱਚੀ ਅਤੇ ਬਾਅਦ 'ਚ ਜੁਰਮਾਨੇ ਹੋ ਜਾਂਦੇ ਆ, ਅਤੇ ਉਹ ਸ਼ਰਾਬ ਪੀ ਕੇ ਗੱਡੀ ਲੈ ਜਾਂਦੇ ਆ ਅਤੇ ਉਹਨਾਂ ਦਾ ਜੁਰਮਾਨਾ ਲਾਇਸੈਂਸ ਖੋਹ ਲੈਂਦੇ ਆ। ਪਹਿਲਾਂ ਮੈਂ ਸੁਣਿਆ ਵੀ ਛੇ ਮਹੀਨੇ ਬਾਅਦ ਤੁਹਾਡਾ ਲਾਇਸੈਂਸ ਮਿਲਦਾ ਸੀ ਜਾਂ ਦੁਬਾਰੇ ਕਰਨਾ ਪੈਂਦਾ ਸੀ। ਹੁਣ ਮੇਰੇ ਹਿਸਾਬ ਨਾਲ ਮੈਂ ਇਹ ਰੂਲ ਇੱਕ ਲਹਿਜਾ ਪੱਕਾ ਹੋਇਆ ਵੀ ਇੱਕ ਸਾਲ ਨਾ ਸੋਰੀ ਪੱਕਾ ਹੀ ਤੁਹਾਡਾ ਲਾਇਸੈਂਸ ਆ ਜਿਹੜਾ ਕੈਂਸਲ ਹੋ ਜਾਂਦਾ, ਤੁਸੀਂ ਲਾਇਸੈਂਸ ਨਹੀਂ ਬਣਾ ਸਕਦੇ। ਬਾਕੀ ਇਹ ਚੀਜ਼ ਦਾ ਹਜੇ ਆਪਾਂ ਪਤਾ ਕਰਾਂਗੇ। ਚਲੋ, ਅਣਜਾਣ ਬੰਦਿਆਂ ਲਈ ਜਿਹੜੀ ਗੱਲ ਹੈਗੀ ਆ, ਇਹ ਮੇਨ ਰੂਲ ਨੇ, ਫੁੱਟਪਾਥਾਂ 'ਤੇ ਬਹਿਣਾ, ਪਾਰਕਾਂ 'ਚ ਜਾਂ ਸ਼ੋਰ ਸ਼ਰਾਬਾ ਕਰਨਾ, ਨਸ਼ਾ ਪੱਤਾ ਆਮ ਕਰਨਾ, ਇਹ ਚੀਜ਼ਾਂ ਤੋਂ ਇਕੱਲੇ ਘੁੰਮਣਾ, ਪੁਲਿਸ ਤੁਹਾਨੂੰ ਪੁੱਛਗਿੱਛ ਕਰਦੀ ਆ। ਬਹੁਤ ਗੱਲਾਂ ਨੇ ਜਿਹੜੀਆਂ ਤੁਹਾਨੂੰ ਕਈ ਵਾਰੀ ਭਾਸ਼ਾ ਵਗੈਰਾ ਆਪਾਂ ਨੂੰ ਨਹੀਂ ਪਤਾ ਲੱਗਦੀ। ਮੈਨੂੰ ਵੀ ਕਈ ਵਾਰੀ ਪੁਲਿਸ ਵਾਲਿਆਂ ਨੇ ਘੇਰਿਆ, ਪਰ ਚਲੋ ਆਪਣੇ ਕੋਲੇ ਇੱਕ ਦੋ ਡਾਕੂਮੈਂਟ ਜਿਹੜੇ ਹੈਗੇ ਨੇ ਆਪਾਂ ਦਿਖਾ ਕੇ ਕਹਿ ਦਿੰਦੇ ਹਾਂ ਵੀ ਅਸੀਂ ਇੱਥੇ ਕੰਮ ਕਰਦੇ ਹਾਂ। ਅਤੇ ਦੂਜੀ ਗੱਲ, ਆਮ ਲੋਕਾਂ ਦੇ ਵਾਂਗ ਖੁੱਲ੍ਹੇ ਹੋ ਕੇ ਨਹੀਂ ਘੁੰਮਣਾ ਜਿਹੜੇ ਅਣਜਾਣ ਬੰਦੇ ਨੇ। ਅਤੇ ਅਗਰ ਤੁਸੀਂ ਅਣਜਾਣ ਬੰਦੇ ਇੱਦਾਂ ਜਾਂ ਵੀਜ਼ਾ ਵੀਜ਼ੇ ਤੋਂ ਬਾਅਦ ਤੁਹਾਡੇ ਕੋਲ ਕੋਈ ਡਾਕੂਮੈਂਟ ਨਹੀਂ ਹੁੰਦਾ, ਤੁਸੀਂ ਘੁੰਮਦੇ ਹੋ, ਤਾਂ ਤੁਹਾਡੇ ਮੈਂ ਜਦੋਂ ਮੈਂ ਆਇਆ ਸੀ ਉਦੋਂ ਮੈਂ ਸੁਣਿਆ ਤੁਹਾਨੂੰ ਚੱਕ ਲੈਣਾ ਪੁਲਿਸ ਵਾਲੇ ਨੇ, ਤੁਹਾਡੇ ਫਿੰਗਰ ਲਾ ਲੈਣੇ ਆ, ਪੰਜ ਸਾਲ ਤੱਕ ਤੁਹਾਡਾ ਕੋਈ ਵੀ ਪੇਪਰ, ਜਿੱਡਾ ਮਰਜ਼ੀ ਵਕੀਲ ਹੋਵੇ, ਤੁਹਾਡੇ ਪੇਪਰ ਨਹੀਂ ਬਣ ਸਕਦੇ। ਇਹ ਮੈਂ ਚੀਜ਼ ਸੁਣੀ ਆ। ਅਗਰ ਤੁਹਾਡੇ ਫਿੰਗਰ ਹੋਵੇ ਇੱਕ ਵਾਰੀ, ਕਿਉਂਕਿ ਜਦੋਂ ਤੁਹਾਡੇ ਫਿੰਗਰ ਹੋਣੇ ਆ ਅਤੇ ਉਸ ਤੋਂ ਬਾਅਦ ਡਾਕੂਮੈਂਟ ਲਈ ਤਿਆਰੀ ਕਰਨੀ ਕਿਸੇ ਨੇ, ਵਕੀਲ ਨੇ ਪੈਸੇ ਲੈਣੇ, ਆਲਰੇਡੀ ਤੁਹਾਡੇ ਫਿੰਗਰ ਪਹਿਲਾਂ ਹੀ ਹੋਏ ਹੋਏ ਨੇ। ਤੁਹਾਨੂੰ ਉਹਨਾਂ ਨੇ ਇਹ ਕਿਹਾ ਹੋਇਆ ਵੀ ਤੁਹਾਡੇ ਕੋਲ ਡਾਕੂਮੈਂਟ ਹੈ ਨਹੀਂ ਸੀ, ਤੇਰੇ ਫਿੰਗਰ ਕਰ ਲਏ, ਵੀ ਤੇਰੇ ਪੇਪਰ ਨਹੀਂ ਬਣ ਸਕਦੇ। ਉਹ ਕੁਦਰਤੀ ਕੰਪਿਊਟਰ 'ਤੇ ਇਹ ਚੀਜ਼ ਚੜ੍ਹ ਜਾਂਦੀ ਆ। ਅਤੇ ਤੁਸੀਂ ਬਾਕੀ ਇੱਦਾਂ ਦੀਆਂ ਜਾਣਕਾਰੀਆਂ ਜਿਹੜੇ ਪੱਕੇ ਬੰਦੇ ਨੇ, ਜਿਹੜੇ ਪੁਰਾਣੇ ਨੇ, ਉਹਨਾਂ ਤੋਂ ਲੈਂਦੇ ਰਹੋ, ਤੁਹਾਨੂੰ ਜਿਹੜੀ ਨੌਲੇਜ ਮਿਲਦੀ ਰਹੂਗੀ। ਇਹ ਇੱਥੇ ਦੇ ਨਿਯਮ ਅਤੇ ਰੂਲ ਨੇ। ਮੈਂ ਸਾਰਾ ਮੇਰੀ ਡਾਇਰੀ 'ਤੇ ਕਾਫੀ ਚੀਜ਼ਾਂ ਨੇ ਜਿਹੜੀਆਂ ਆਪਾਂ ਲਿਖ ਕੇ ਰੱਖਦੇ ਹਾਂ। ਇਹਨਾਂ 'ਤੇ ਬਹੁਤ ਚੀਜ਼ਾਂ ਨੇ ਜਿਹੜੀਆਂ ਆਪਾਂ ਨੂੰ, ਜਿਹੜੀਆਂ ਮੈਨੂੰ ਨਵੀਆਂ ਪਤਾ ਲੱਗਦੀਆਂ ਅਤੇ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਮਤਲਬ ਅਪਣਾਉਣਾ, ਹੈ ਨਾ। ਆਪਾਂ ਨਹੀਂ ਕਿਤੇ ਜਾਂਦੇ ਬਾਹਰ ਛੇਤੀ ਜਿੰਨਾ ਚਿਰ ਤੁਹਾਡੇ ਕੋਲ ਪੱਕੇ ਕਾਗਜ਼ ਜਾਂ ਪੱਕੇ ਪੇਪਰ ਨਹੀਂ ਹੁੰਦੇ। ਅਤੇ ਬਾਕੀ ਹੋਰ ਵੀਡੀਓ ਜਿਹੜੀਆਂ ਆਪਾਂ ਨੇ ਪਾਈਆਂ ਹੋਈਆਂ ਨੇ ਇਟਲੀ ਦੀ ਜਾਣਕਾਰੀ ਵਾਲੇ ਬਾਰੇ, ਉਹ ਤੁਸੀਂ ਦੇਖ ਸਕਦੇ ਹੋ। ਹਜੇ ਮੈਨੂੰ ਉਨੀ ਬੋਲੀ ਨਹੀਂ ਆਉਂਦੀ, ਮੈਨੂੰ ਇੱਥੇ ਨਿਯਮ, ਰੂਲ, ਅਸੂਲ ਕੋਈ ਚੀਜ਼ਾਂ ਨਹੀਂ ਪਤਾ ਉਨੀਆਂ, ਪਰ ਫਿਰ ਵੀ ਜਿੰਨੀਆਂ ਕੁ ਪਤਾ ਲੱਗਦੀਆਂ ਆਪਾਂ ਧਿਆਨ ਰੱਖਣਾ ਸ਼ੁਰੂ ਕਰੀਏ ਇਹ ਚੀਜ਼ਾਂ ਦਾ। ਜਿਹੜੇ ਬੰਦੇ ਨਵੇਂ ਨੇ, ਨਵੇਂ ਬੰਦੇ ਬਹੁਤ, ਮਤਲਬ ਮੈਂ ਇੱਕ ਵਾਰੀ ਬਰੇਸ਼ੀਆ ਗਿਆ ਅਤੇ ਉੱਥੇ ਬੰਦੇ ਨੂੰ ਜਮਾਂ ਬੋਲੀ ਨਹੀਂ ਸੀ ਆਉਂਦੀ। ਉਹਨੇ ਟਿਕਟ ਲਈ ਅਤੇ ਟਿਕਟ ਉਹਨੇ ਸਕੈਨ ਨਹੀਂ ਸੀ ਕੀਤੀ ਡੱਬੇ ਜਿਹੇ ਵਿੱਚ, ਅਤੇ ਉਹਨੂੰ ਚਲੋ ਡੱਬਾ ਨਹੀਂ ਚੱਲਿਆ ਹੁਣ, ਉਹਨੂੰ ਪਤਾ ਨਹੀਂ ਲੱਗਿਆ ਪੁੱਠੀ ਪੈਣੀ ਸਿੱਧੀ ਪੈਣੀ। ਮੈਂ ਬੜੀ ਮਗਰ ਬੈਠਾ ਸੀ, ਮੈਂ ਉਹਨੂੰ ਆਵਾਜ਼ ਮਾਰੀ, ਮੈਂ ਕਿਹਾ ਵੀ ਟਿਕਟ ਘੁਮਾ ਕੇ ਪਾ ਸਕਦਾ ਭਾਈ, ਅਤੇ ਉਹਨੂੰ ਫਿਰ ਵੀ ਨਹੀਂ ਪਤਾ ਲੱਗਿਆ। ਜਾਨੂੰ ਗੱਡੀ ਰੁ ਬੱਸ ਰੁਕੀ ਅਤੇ ਜਾਨੂੰ ਚੈੱਕਰ ਜਿਹੜਾ ਬੱਸ ਦੇ ਵਿੱਚ ਆ ਗਿਆ। ਇੱਕ ਮੈਡਮ ਸੀ, ਇੱਕ ਉਹਦੇ ਨਾਲ ਮੁੰਡਾ ਸੀਗਾ, ਉਹਦੀ ਟਿਕਟ ਵਗੈਰਾ ਚੈੱਕ ਕੀਤੀ। ਹੁਣ ਉਹਨੂੰ ਬੋਲੀ ਨਹੀਂ ਸੀ ਆਉਂਦੀ ਅਤੇ ਉਹ ਚਲੋ ਵਿਚਾਰਾ ਲੱਲਾ ਭੱਬਾ ਜਿਹਾ ਲਾਈ ਲੂਈ ਗਿਆ, ਨਹੀਂ ਪਤਾ ਲੱਗਿਆ ਉਹਦਾ। ਫਿਰ ਉਹਨਾਂ ਨੇ ਪੰਤਾਲੀ ਰੁਪਈਏ, ਉਨਤਾਲੀ ਰੁਪਈਏ ਜੁਰਮਾਨਾ ਕੀਤਾ ਸੀ। ਮੇਰਾ ਵੀ ਹੋਇਆ ਸੀ ਉਸ ਤੋਂ ਪਹਿਲਾਂ, ਜਦੋਂ ਪਹਿਲਾਂ ਵੀ ਗਿਆ ਸੀ, ਹੋਇਆ ਜ਼ਰੂਰ ਆ, ਬਟ ਉਹ ਕੁਛ ਗਲਤੀਆਂ ਹੁੰਦੀਆਂ ਆਪਣੀਆਂ, ਹੈ ਨਾ, ਅਤੇ ਆਪਾਂ ਕਿਸੇ ਦੇ ਮਗਰ ਲੱਗ ਜਾਂਦੇ ਹਾਂ। ਤਾਂ ਕਰਕੇ ਮੈਂ ਵੀਡੀਓ ਦੇ ਵਿੱਚ ਉਹ ਚੀਜ਼ ਰੀਅਲ ਦੱਸਣ ਦੀ ਕੋਸ਼ਿਸ਼ ਕਰਦਾ ਵੀ ਜਿਹੜੇ ਅਣਜਾਣ ਮੁੰਡੇ ਨੇ ਉਹ ਇਹਨਾਂ ਚੀਜ਼ਾਂ ਤੋਂ ਬਚ ਕੇ ਰਹਿਣ। ਬਾਕੀ ਵੀਡੀਓ ਦਸ ਬਾਰਾਂ ਮਿੰਟ ਦੀ ਹੋ ਗਈ ਅਤੇ ਮੈਂ ਨਹੀਂ ਤਾਂ ਦੋ ਚਾਰ ਮਿੰਟ ਦੀ ਵੀਡੀਓ ਬਣਾ ਦਿੰਦੇ ਹਾਂ, ਪਰ ਇਹਦੇ ਵਿੱਚ ਕੰਮ ਦੀਆਂ ਗੱਲਾਂ ਬਹੁਤ ਨੇ। ਕਿਸੇ ਬੰਦੇ ਦੇ ਮਗਰ ਨਹੀਂ ਲੱਗਣਾ, ਕਿਸੇ ਨਸ਼ੇ ਪੱਤੇ ਵਾਲੇ ਬੰਦੇ ਦੇ ਨਾਲ ਸੰਗਤ ਨਹੀਂ ਕਰਨੀ। ਹਮੇਸ਼ਾ ਦੁਨੀਆ ਦੇ ਵਿੱਚ ਵਧੀਆ ਬੰਦੇ ਲੱਭਣ ਦੀ ਕੋਸ਼ਿਸ਼ ਕਰਨੀ ਜਿਹੜੇ ਇਮਾਨਦਾਰ ਨੇ, ਜਿਹੜੇ ਬੰਦੇ ਤੁਹਾਨੂੰ ਚੀਜ਼ਾਂ ਸਿਖਾਉਂਦੇ ਆ। ਚਲਾਕ ਬੰਦੇ ਦੀ ਸੰਗਤ ਨਾ ਕਰੋ, ਨਸ਼ੇ ਪੱਤੇ ਵਾਲਿਆਂ ਦੀ ਸੰਗਤ ਨਾ ਕਰੋ। ਅਗਰ ਤੁਹਾਨੂੰ ਨਸ਼ਾ ਪੱਤਾ ਕਰਨ ਦੀ ਆਦਤ ਆ, ਘਰੇ ਬਹਿ ਕੇ ਤੁਸੀਂ ਇਕੱਲੇ ਇਕੱਲੇ ਕਰ ਸਕਦੇ ਹੋ, ਜ਼ਰੂਰੀ ਨਹੀਂ। ਵੈਸੇ ਨਸ਼ਾ ਪੱਤਾ ਜਿਹੜਾ ਹੈਗਾ ਉਹ ਇੱਥੇ ਕੰਮ ਦੇ ਹਿਸਾਬ ਨਾਲ ਤਾਂ ਤੁਹਾਨੂੰ ਆਉਂਦਾ ਹੀ ਨਹੀਂ ਵੀ ਕਰੀਏ ਕਿ ਨਾ ਕਰੀਏ, ਪੀਏ ਕਿ ਨਾ ਪੀਏ। ਵੱਧ ਤੋਂ ਵੱਧ ਇੱਥੇ ਬੀਅਰਾਂ ਸ਼ਰਾਬ ਹੀ ਆ, ਹੋਰ ਤਾਂ ਇੱਥੇ ਕੁਛ ਨਹੀਂ। ਸੰਗਤ ਬਹੁਤ ਤਰ੍ਹਾਂ ਦੀ ਹੈ, ਬਹੁਤ ਚੀਜ਼ਾਂ ਮਿਲ ਜਾਂਦੀਆਂ ਇੱਥੇ। ਹਰ ਇੱਕ ਚੀਜ਼ ਜਿਹੜੀ ਪੰਜਾਬ ਮਿਲਦੀ, ਇੰਡੀਆ ਮਿਲਦੀ, ਉਹ ਇੱਥੋਂ ਵੀ ਮਿਲ ਜਾਂਦੀ ਆ। ਉਹ ਬੰਦੇ ਤੁਹਾਨੂੰ ਟੱਕਰ ਜਾਂਦੇ ਆ, ਪਰ ਉਹਨਾਂ ਚੀਜ਼ਾਂ ਤੋਂ ਬਚ ਕੇ ਰਹੀਏ ਤਾਂ ਜ਼ਿਆਦਾ ਵਧੀਆ ਗੱਲ ਆ। ਸਿਰਫ ਸਾਲ ਡੇਢ ਸਾਲ ਬੰਦਾ ਔਖਾ ਹੁੰਦਾ, ਉਸ ਤੋਂ ਬਾਅਦ ਬੰਦਾ ਸੌਖਾ ਹੋਣਾ ਸ਼ੁਰੂ ਹੋ ਜਾਂਦਾ। ਵਧੀਆ ਬੰਦਿਆਂ ਨਾਲ ਜਾਣ ਪਛਾਣ ਬਣਾਓ।
ਅੰਗਰੇਜ਼ਾਂ ਨਾਲ ਜਾਣ ਪਛਾਣ ਬਣਾਓ, ਵਧੀਆ ਨੇਚਰ ਰੱਖ ਕੇ ਤੁਹਾਨੂੰ ਉਹ ਆਪਣੇ ਨਾਲ ਬਿਠਾਉਣ। ਬਹੁਤ ਲੋਕ ਨੇ ਜਿਹੜੇ ਇੰਡੀਅਨ ਲੋਕਾਂ ਨੂੰ, ਜਿਵੇਂ ਪੰਜਾਬੀ ਲੋਕ ਵੀ ਵਿੱਚ ਹੀ ਆਏ ਨੇ, ਇੰਡੀਅਨ ਲੋਕ ਇੰਡੀਅਨ ਲੋਕ ਕਹਿੰਦੇ ਆਪਾਂ ਨੂੰ ਉਹ ਵੀ ਉਹਨਾਂ ਨੂੰ ਵਧੀਆ ਨਹੀਂ ਸਮਝਦੇ। ਜਿਵੇਂ ਆਪਾਂ ਉੱਥੇ ਭਈਆ ਬਾਹਰ ਬਹਿ ਕੇ ਰੋਟੀ ਖਾਵੇ ਹੈ ਨਾ, ਅਤੇ ਉਵੇਂ ਇਹ ਕੁਛ ਲੋਕ ਇੱਦਾਂ ਦੇ ਸ਼ਹਿਰਾਂ ਵਿੱਚ ਸਮਝਦੇ ਆ, ਪਿੰਡਾਂ ਪੁੰਡਾਂ ਦੇ ਵਿੱਚ ਤਾਂ ਨਹੀਂ। ਹੁਣ ਮੈਂ ਜਿੱਥੇ ਇੱਥੇ ਰਹਿੰਦਾ, ਇੱਥੇ ਮਤਲਬ ਸਾਰੇ ਬੰਦੇ ਵਧੀਆ ਨੇ, ਘੁਲ ਮਿਲ ਕੇ ਅਸੀਂ ਬਹਿੰਦੇ ਹਾਂ, ਰੋਟੀ ਖਾਂਦੇ ਹਾਂ ਸਾਰੇ ਇੱਕ ਟੇਬਲ 'ਤੇ ਹੈ ਨਾ। ਘਰਾਂ ਦੇ ਵਿੱਚ ਜਾਂਦਾ, ਸਾਰਿਆਂ ਦੇ ਵਿੱਚ ਮੇਰੇ ਦੋਸਤ ਨੇ ਅਤੇ ਉਹਨਾਂ ਦੀ ਮਾਵਾਂ ਜਿਹੜੀਆਂ ਸਾਰੀਆਂ ਆਪਾਂ ਨੂੰ ਜਾਣਦੀਆਂ ਵਧੀਆ ਤਰੀਕੇ ਨਾਲ, ਨੇਚਰ ਵਾਈਜ਼। ਜਦੋਂ ਆਪਾਂ ਨੇਚਰ ਵਧੀਆ ਰੱਖਦੇ ਹਾਂ ਤਾਂ ਹਰ ਇੱਕ ਇਨਸਾਨ ਆਪਣੀ ਰਿਸਪੈਕਟ ਕਰਦਾ। ਬਹੁਤ ਬੰਦੇ ਨੇ ਇੱਥੇ ਜਿਹੜਾ ਇੰਡੀਅਨ ਲੋਕਾਂ ਨੂੰ, ਇੰਡੀਅਨ ਮੁੰਡਿਆਂ ਨੂੰ ਜਾਨਵਰ ਸਮਝਦੇ ਨੇ ਵੀ ਕੰਮ ਕਰਤਾ ਚਲੋ ਵੀ ਹੁਣ ਚਲੇ ਜਾ ਇੱਥੋਂ, ਪੈਸੇ ਵੀ ਘੱਟ ਦਿੰਦੇ ਕਈ ਬੰਦਿਆਂ ਨੂੰ। ਅਤੇ ਇਸ ਕਰਕੇ ਜਲਦੀ ਤੋਂ ਜਲਦੀ ਬੋਲੀ ਸਿੱਖੋ। ਮੈਂ ਵੀ ਬੋਲੀ ਸਿੱਖਣ ਦੀ ਕੋਸ਼ਿਸ਼ ਕਰਦਾ, ਮੇਰੇ ਕੋਲ ਕਾਪੀ ਪਈ ਬੋਲੀ ਸਿੱਖਣ ਵਾਲੀ, ਮੈਂ ਰੋਜ਼ ਬੋਲੀ ਪੜ੍ਹਦਾ ਇਹਦੇ 'ਤੇ, ਰੋਜ਼ ਦਸ ਬਾਰਾਂ ਲਫ਼ਜ਼ ਜਿਹੜੇ ਲਿਖਦਾ, ਪੰਜ ਲਫ਼ਜ਼, ਦੋ ਚਾਰ ਲਫ਼ਜ਼ ਰੋਜ਼ ਆਪਾਂ ਯਾਦ ਕਰਦੇ ਹਾਂ। ਯੂਟਿਊਬ ਤੋਂ, ਇੰਸਟਾਗ੍ਰਾਮ ਤੋਂ ਤੁਸੀਂ ਦੇਖ ਸਕਦੇ ਹੋ। ਅਤੇ ਬਾਕੀ ਅੱਜ ਦੀ ਇੰਨੀ ਵੀਡੀਓ ਦੇ ਲਈ ਬਾਰਾਂ ਤੇਰਾਂ ਮਿੰਟ ਦੀ ਵੀਡੀਓ ਹੋ ਗਈ, ਪਰ ਇਹ ਜ਼ਰੂਰ ਕੰਮ ਦੀਆਂ ਗੱਲਾਂ ਤੁਸੀਂ ਚੇਤੇ ਰੱਖਣੀਆਂ ਨੇ। ਪੱਕੇ ਬੰਦਿਆਂ ਨੂੰ ਤਾਂ ਸਾਰਿਆਂ ਨੂੰ ਪਤਾ, ਜਿਹੜੇ ਅਣਜਾਣ ਬੰਦੇ ਨੇ ਇਹ ਉਹਨਾਂ ਲਈ ਵੀਡੀਓ ਆ ਸਿਰਫ। ਮੈਂ ਵੀ ਤੁਹਾਡੇ ਵਰਗਾ ਹੀ ਹਾਂ, ਬ ਆਪਾਂ ਇਕੱਠੇ ਰਲ ਮਿਲ ਕੇ ਵੀਡੀਓ ਦੇ ਵਿੱਚੋਂ ਜਾਂ ਹੋਰ ਲੋਕਾਂ ਤੋਂ ਗੱਲਾਂ ਸਿੱਖ ਕੇ ਆਪਾਂ ਅੱਗੇ ਵਧਣ ਦੀ ਕੋਸ਼ਿਸ਼ ਕਰਾਂਗੇ। ਤੁਹਾਡਾ ਧੰਨਵਾਦ।